ਆ ਜੀ ਸਾਡੀ ਤਕਦੀਰ ਹੈ ਤੇ ਰਾਤ ਦੇ ਵੱਜ ਚੁੱਕੇ ਨੇ 10 ਵੱਜ ਕੇ 10 ਮਿੰਟ ਹੋ ਗਏ ਆ ਤੇ ਇਹ ਸੌਣ ਦਾ ਨਾਂ ਨਹੀਂ ਲੈਂਦੀ ਤੇ ਇਹ ਕਹਿੰਦੀ ਮੈਨੂੰ ਕਹਾਣੀਆਂ ਸੁਣਾਓ, ਹਨਾ? ਤੇ ਇੱਕ ਕਹਾਣੀ ਸੁਣਾਓ ਤਕਦੀਰ ਤੁਸੀਂ। ਤੁਸੀਂ ਸੁਣਾਓ, ਕਿਹੜੀ ਕਹਾਣੀ ਆ?
ਤੋਤੇ ਵਾਲੀ।
ਤੋਤੇ ਵਾਲੀ? ਚੱਲ ਫਿਰ ਸੁਣਾ, ਕਿਹੜੀ ਮੈਂ ਹੁੰਦੀ ਆ?
ਤੋਤਾ ਤੋਤਾ।
ਹਾਂਜੀ ਹਾਂਜੀ, ਕੀ ਕਰਦਾ ਹੁੰਦਾ ਉਹ ਤੋਤਾ?
ਬਾਹਲਾ ਵੇਖਦਾ ਫੋਨ।
ਫੋਨ ਬਾਹਲਾ ਵੇਖਦਾ, ਹਾਂ, ਫੇਰ?
ਫੇਰ ਅੱਖਾਂ ਹੋਈਆਂ।
ਕੀ ਹੋ ਗਈਆਂ?
ਅੱਖਾਂ।
ਅੱਛਾ, ਅੱਖਾਂ ਖਰਾਬ ਹੋ ਗਈਆਂ, ਫੇਰ?
ਫੇਰ ਡਾਕਟਰ ਕੋਲੇ ਆਤਾ।
ਡਾਕਟਰ ਕੋਲੇ ਜਾਂਦਾ ਜੀ, ਹਾਂਜੀ, ਫੇਰ?
ਫੇਰ ਦਵਾਈ ਪਾਈਦਾ।
ਦਵਾਈ ਪਾ ਲੈਂਦਾ, ਹਾਂਜੀ, ਫੇਰ?
ਫੇਰ ਉਹ ਨਹੀਂ ਫੋਨ ਵੇਖਣਾ।
ਉਹ ਕਹਿੰਦਾ ਹੁਣ ਨਹੀਂ ਫੋਨ ਵੇਖਣਾ। ਤਾਂ ਜੀ ਤੁਹਾਨੂੰ ਸਾਡੀ ਤਕਦੀਰ ਦੀ ਸਟੋਰੀ ਕਿਵੇਂ ਲੱਗੀ, ਜ਼ਰੂਰ ਦੱਸਿਓ। ਲਾਈਕ ਕਰਿਓ ਸਾਰੇ ਜਾਣੇ, ਐਂ ਕਰਕੇ ਲਾਈਕ ਕਰਾ ਤਕਦੀਰ। ਲਾਈਕ ਕਰਿਓ, ਕਮੈਂਟ ਕਰਿਓ ਤੇ ਸ਼ੇਅਰ ਵੀ ਜ਼ਰੂਰ ਕਰਿਓ। ਤੇ ਤਕਦੀਰ, ਹੋਰ ਤੈਨੂੰ ਕੋਈ ਕਹਾਣੀ ਆਉਂਦੀ ਹੈ ਪੁੱਤ? ਹੋਰ ਕੋਈ ਕਹਾਣੀ ਆਉਂਦੀ ਹੈ ਤੁਹਾਨੂੰ?
ਹਾਂ।
ਹੋਰ ਕਿਹੜੀ ਆਉਂਦੀ ਆ?
ਸ਼ੇਰ ਵਾਲੀ।
ਸ਼ੇਰ ਵਾਲੀ? ਤਾਂ ਸੁਣਾਓ ਫਿਰ, ਸ਼ੇਰ ਵਾਲੀ ਸੁਣਾਓ।
ਸ਼ੇਰ ਹੁੰਦਾ।
ਹਾਂਜੀ, ਇੱਕ ਸ਼ੇਰ ਹੁੰਦਾ।
ਤੇ ਤੋਤਾ।
ਹਾਂਜੀ।
ਬੜੇ ਬੜੇ ਦੋਣੇ ਅਤੇ ਦੋਣੇ।
ਲੱਫੜ ਮਾਰਿਆ ਸੀ, ਫਿਰ ਉਹ ਰੋਣ ਲੱਗ ਗਿਆ?
ਹਾਂ।
ਤੇ ਉਹ ਟੌਫੀਆਂ ਵੀ ਬਾਹਲੀਆਂ ਖਾਂਦਾ ਹੁੰਦਾ?
ਹਾਂ।
ਫਿਰ ਕੀ ਹੁੰਦਾ?
ਦਾਤੇ ਬੜੇ ਤੋਤੇ ਸਾਰੇ।
ਆਹ ਵਾਲੇ ਸਾਰੇ ਦੰਦ ਵੀ ਟੁੱਟ ਗਏ, ਜੇ ਕੋਈ ਟੌਫੀਆਂ ਖਾਊਗਾ ਤਾਂ ਦੰਦ ਟੁੱਟ ਜਾਣਗੇ, ਹਨਾ?
ਹਾਂ।
ਤੇ ਫੇਰ ਆਪਾਂ ਨੂੰ ਕੀ ਤਕਦੀਰ, ਟੌਫੀਆਂ ਨਹੀਂ ਖਾਣੀਆਂ ਚਾਹੀਦੀਆਂ।
ਟੌਫੀਆਂ ਨਹੀਂ ਖਾਣੀਆਂ, ਸੌਰੀ ਸੌਰੀ।
ਹਾਂ ਵੀ, ਸੌਰੀ ਸੌਰੀ, ਟੌਫੀਆਂ ਨਹੀਂ ਖਾਣੀਆਂ।
Sorry sorry.
Sorry sorry. ਤਾਂ ਮੇਰੀ ਪਿਆਰੀ ਜਿਹੀ ਤਕਦੀਰ ਦੀਆਂ ਜੇ ਸਾਰਿਆਂ ਨੂੰ ਕਹਾਣੀਆਂ ਚੰਗੀਆਂ ਲੱਗੀਆਂ ਹੋਣ ਤਾਂ ਕਮੈਂਟ ਜ਼ਰੂਰ ਕਰਿਓ। Thank you ਜੀ ਸਾਰਿਆਂ ਨੂੰ। ਅੱਜ ਆਪਾਂ
ਹੋਰ ਬੜੇ ਬਾਰੇ ਤੋਤੇ ਤੋਤੇ ਸੋਹਣੇ ਤੇ ਰੋਣ।
ਚਲੋ ਹੁਣ ਬਾਏ ਕਰ ਦਿਓ ਤਕਦੀਰ ਸਾਰਿਆਂ ਨੂੰ। ਬਾਏ ਕਹਿ, bye, good night, good night.
Good night.
ਕੱਲ੍ਹ ਨੂੰ ਬਣਾਵਾਂਗੇ ਹੋਰ ਕਹਾਣੀ ਕੋਈ। ਹਾਂ, ਆਹ ਨਹੀਂ ਕਰਨਾ ਪੁੱਤ ਤੂੰ। ਬਾਏ ਜੀ, ਬਾਏ ਸਾਰਿਆਂ ਨੂੰ।
Bye bye dino.
Thank you.
Thank you.
Okay, bye.
Bye ਤੋਤੇ।